ਤਾਂ ਜਿਹੜਾ ਕੂੜਾ ਵਾ ਇਹ ਤਾਂ ਆਹ ਜਿਹੜੇ ਖੜੇ ਆ ਇਹ ਸਿੱਟਦੇ ਆ ਗੌਂਡੀ ਸਿੱਟਦੇ ਆ ਆ ਦੇਖੋ ਜਿਹੜਾ ਕਿੱਡਾ ਬੈਗਿਆ ਤੇ ਅਫਸਰ ਸੁਵਾਨਾ ਉਹ ਕਿੰਦਾ ਹੈ ਕਿਹੜਾ ਉਹ ਵੀ ਤਾਂ ਖੜੇ ਆ ਅਸੀਂ ਨਾਲ ਗੱਲ ਕਰ ਰਹੇ ਆ ਨਾਲ ਹੀ ਇਹਨੇ ਲਿਆ ਕੇ ਰੋਕਿਆ ਇੱਕ ਖੜਿਆ ਉੱਤੋਂ ਲੈ ਕੇ ਉਹਨੂੰ ਖੜਿਆਣਗੇ ਟਾਇਰ ਵੀ ਲਿਆਨੇ ਕਿਉਂ ਰੋਕਿਆ ਤੁਸੀਂ ਆਪੀ ਕਾਰਤੀ ਨਹੀਂ ਆਲੀ ਫੋਟੋ ਦਿਖਾਣੀ ਦਾ ਕੰਮ ਕਰਦੇ ਹੋ ਚੱਕ ਚੱਕ ਕਰਦਾ ਕੋਈ ਹੈਂਡ ਆਪਾ ਆ ਬਾੜਾ ਲੈ ਕੇ ਜਾਂਦਾ ਕਿ ਚੱਕ ਦੇ ਨਾਲੀ ਇਹਦੇ ਦੀ ਗੱਡੀ ਦੀ ਕਿੱਥੇ ਆਉਂਦੀ 26 ਦੀ ਟਾਪੀ ਦੀ ਉਹ ਚਾਬੀ ਦੇ ਯਾਰ ਵੀਰੇ ਵੀਰੇ ਮੇਰੇ ਕੋਲ ਜੋ ਬਚੀ ਸੀ ਸਰ 6000 ਦੇਤੀ ਆਂ ਦੀ ਮੋਟੂਕੀ ਪਹਿਲੇ ਤਾਂ 5000 ਦੇਈਆ 1000 ਫਿਰ ਬਚ ਜਾਣਾ ਚੱਲ ਗਿਆ ਮਾਉਂ ਨੂੰ ਫੋਨ ਕਰ ਲਓ ਆਹ ਦੇ ਬਾਉਂ ਨੂੰ ਫੋਨ ਕਰ ਲਓ ਇਸੇ ਨੂੰ ਕਰ ਲਾ ਕਾਕਾ ਮਾਫੀ ਜੀ ਜਮਾਨਾ 5000 ਸਵੇਰੇ ਭਾਗ ਹੋਣਾ ਜਾਦਾ ਆਸ ਜੀ ਦਾ ਫਿਰ ਯਾ ਕਿ ਲਈ ਵੀ ਨਹੀਂ ਸੁਣ ਕਰ ਆਜੂ ਫੋਟੋ ਵਾਟੋ ਜਿਹਾ ਸਿੱਟਾ ਨਾਲ ਪਾਣੀ ਦੇ ਡਿਪਿੰਗ ਨਹੀਂ ਨਿਕਲਦਾ ਚਾਬੀ ਤੇ ਕਾਹਤ ਆ ਇੱਕ ਮੋਟਰ ਮਾਰੀ ਅਸੂਲਾ ਰਸਾ ਰਗੋ ਲੈਣਾ ਦਿਲਿਆ ਕਰਾਇ ਲੈ ਕੇ ਜਾ ਵੀ ਬਾਪ ਜੀ ਅਈ ਤੇਰਾ ਤਖਾ ਨਹੀਂ ਕਰਦੇ ਆ ਫੜ ਜਾ ਤੀ ਦੇਖਾ ਕਰ ਕੱਟੂ ਜਾ ਸਿਰੇ ਉਹ ਤੋਂ ਅਗੇ ਸਕੂਟਰ ਲੈ ਜੀ ਪੈਸੇ ਨਾਲ ਸਿਰੇ ਆ ਪਾਣੀ ਅੱਧਾ ਪੰਜ ਹਜ਼ਾਰ ਤਿਆਰ ਲੈ ਜਾਨੀ ਹਲੋ ਫੰਡ ਅੱਲੇ ਵਾੜੇ ਪਹਿਲੇ ਕਰਾਇਆ ਨਾਲ ਦਿੰਦੇ ਫੇਰ ਦਾਗ ਨਾ ਨਾ ਮੇਰਾ ਬਾਹਰ ਤੋਂ ਪੜਿਆ ਗਿਆ ਕਾਕਾ ਸਕੂਟਰ ਨਹੀਂ ਮਿਲਦਾ ਤੇ ਛੱਡ इसकी तो कितनी, कितनी है चौबीस घंटे काम है ठीक है नौ से पांच बजे दफ्तर काम करते हैं और रात को यहाँ खड़े ग्यारह बारह सुबह पाँच बजे फिर आ जाएंगे तुम लोगों के लिए ਫਿਰ ਤੁਸੀਂ ਹੀ ਲੋਕ ਉਹ ਜੋ ਡੰਡਾ ਉਠਾ ਕੇ ਕਹਿੰਦੇ ਹੋ ਕਿ ਸਰਕਾਰ ਕੇ ਸਰਕਾਰੀ ਮੁਲਾਜ਼ਮ ਕੰਮ ਨਹੀਂ ਕਰਦੇ ਚਲੋ ਭਈਆ ਜਾਓ ਬੇਟਾ ਆਓ ਆਓ ਘਰ ਪਹੁੰਚੋ ਆ ਜਾ ਤਾ ਮੇਰੇ ਕੋਲ ਮੈਨੂੰ ਪਤਾ ਨਹੀਂ ਅਸੀਂ ਇਹ ਨਾ ਦੱਸੀ ਐ ਸਾਈਮ ਲੈ ਕੇ ਲਈ ਅਜੀ ਵਰੀ ਆ ਜੀ ਵਰੀ ਆ ਨਾ ਦੱਸੀ ਮੈਨੂੰ ਪਤਾ ਨਹੀਂ ਮੈਂ ਝੂਠ ਨਹੀਂ ਬੋਲਦਾ ਮੇਰੀ ਬਾਈ ਮਾਇਰ ਹੈਗੀ ਛੋਟੇ ਜੀ ਮੈਂ ਮੇਰੀ ਗੱਲ ਸੁਣ ਮੈਂ ਨਾ ਮੇਰੇ ਭਾਈ ਬੁਮਾਰਾ ਕਾਰ ਚਾਲਕ ਸੀਗਾ ਇਹਨਾਂ ਦਾ ਬਰੇਨ ਦਾ ਬੇਚਾ ਇਹਨਾਂ ਦਾ ਸੋਹਰੇ ਰੰਨੇ ਜੀ ਉਹਨਾਂ ਨੂੰ ਮੈਂ ਲੈ ਕੇ ਆਇਆ ਮੈਂ ਹੁਣ ਕੰਪਨੀ ਤੇ ਆਇਆ ਆ ਇਹਨੀਆਂ ਗੁਰੂ ਕਿੰਨਾ ਹੈ ਮੈਂ ਤਾਂ ਪਤਾ ਨਹੀਂ ਕਿੰਨਾ ਇਤਨਾ ਕਾਤੂ ਵਾਲਾ ਭੁੰਡਾ ਪੁੰਡਾ ਦਾ ਵਾਸਤੇ ਦੇਖਿਆ ਉੱਤੇ ਪੂੜਾ ਪਿਆ ਮੈਂ ਤਾਂ ਕਹਿੰਦਾ ਚੁੱਟਦਾ ਨੰਮ ਨੂੰ ਪਤਾ ਨਹੀਂ ਕੀ ਹੋ ਰਿਹਾ ਬਸ ਛੁੱਟਨੇ ਬੋਲਦਾ ਹੈ ਬਿਲਕੁਲ ਨਹੀਂ ਨਾ ਅੱਬ ਆਪਣੇ ਤਸਵਰਾ ਕਰਦਾ ਮੈਂ ਆਪਣੀ ਵਾਈਫ ਵੀ ਤਸਵਰਾ ਕਰਦਾ ਕਿ ਉਹ ਵੀ ਬਿਲਕੁਲ ਨਹੀਂ ਛੁੱਟੂ ਬੋਲਦਾ ਕੱਲੀ ਬਣਾਣਾ ਮੈਂ ਮੈਨੂੰ ਬਿਲਕੁਲ ਨਹੀਂ ਪਤਾ ਮੈਂ ਪਹਿਲਾਂ ਇੱਥੇ ਜਦੋਂ ਦੁਵਾਰ ਆਣ ਸੀ ਉਹਦਾ ਮੈਂ ਛੁੱਟ ਗਿਆ ਸੀ ਕੰਮ ਕੀ ਹੋ ਰਿਹਾ ਸੀ ਮੈਂ ਮੈਂ ਕਿੱਥੇ ਲੰਘ ਗਿਆ ਲੋਕ ਆਪਾਂ ਕੋਈ ਵੀ ਫਾਈਲ ਦਾ ਨਾ ਰੇਲ ਦਾ ਆਪਰੇਸ਼ਨ ਆਇਆ ਹੈ ਅੰਚਾ ਲੋਕ ਬੈਠ ਗਏ ਬੈਠ ਗਏ ਬਦਾਈ ਸੱਚੀ ਪਹਿਲੀ ਵਾਰ ਆਏ ਕੂੜੇ ਵਾਲਾ ਸਾਡੇ ਆਂਦਾਂ ਦਾ ਸੀ ਉਹ ਆਇਆ ਨਹੀਂ ਕਿੰਨੇ ਦਿਨ ਹੋ ਗਏ ਤੇ ਮੈਂ ਕਹਾਂ ਚੱਲ ਇੱਧਰ ਛੁੱਟ ਜਾਂਦਾ ਫਿਰ ਮੈਨੂੰ ਪਤਾ ਨਹੀਂ ਮੈਂ ਪਹਿਲਾਂ ਇੱਧਰ ਛੁੱਟਣਾ ਪਹਿਲਾਂ ਤਾਂ ਘੁੰਮ ਕੇ ਗਿਆ ਉੱਥੇ ਜਿਹੜਾ ਦੀਵਾਰ ਹੋਈ ਮੈਂ ਕਿਹਾ ਸਰ ਇੱਥੋਂ ਬੰਦ ਹੋ ਗਿਆ ਉੱਥੇ ਕੂੜਾ ਜਦੋਂ ਮੈਂ ਜਾਂਦੇ ਹੋਏ ਦੇਖਿਆ ਤਾਂ ਕੂੜਾ ਪਿਆ ਸੀ ਮੈਂ ਕਿਹਾ ਚਲ ਉੱਥੇ ਸੁੱਟ ਦਿੰਦਾ ਸਰ ਸਿਰ ਵੀ ਨਹੀਂ ਗਲਤੀ ਉਹ ਤਾਂ ਦੁਆਰ ਤੋਂ ਮੈਂ ਪੁੱਛੀ ਕਿ ਹਾਂ ਕਿੱਥੇ ਕੂੜਾ ਖੜਿਆ ਮੈਨੂੰ ਕਹਿੰਦੇ ਕਿ ਇਹ ਤਾਂ ਪਹਿਲੇ ਲੰਦਾ ਹੋਇਆ ਉਹ ਦੂਜਾ ਬੰਦਾ ਕਿਹਾ ਇਹ ਅੰਦਰ ਨੇ ਕਾਫੀ ਸਾਲਾਂ ਦਾ ਆਇਆ ਮੈਂ ਦੂਜਾ ਬੰਦਾ ਇੱਕ ਆਇਆ ਸੀ ਉਹ ਹੋ ਸਕਦਾ ਕਿ ਇਹ ਲੇਡਜ਼ ਨਾਲ ਆਇਆ ਸੀ ਉਹ ਮੈਂ ਕਿਹਾ ਹਾਂ ਟੈਪ ਬੰਦ ਤੇ ਹਾਂ ਉੱਪਰ ਸਾਰਾ ਮੈਨੂੰ ਪਤਾ ਨਹੀਂ ਕਿ ਮੈਂ ਸੋਚਿਆ ਉੱਥੇ ਦੀਵਾਰ ਹੋ ਗਈ ਇੱਥੇ ਬੰਦ ਹੋ ਚੁੱਕਾ ਦਾ ਕੋਈ ਤੂੰ ਸੋਚ ਰਿਹਾ ਵੀਰੇ ਅਸੀਂ ਕੀ ਸ ਠੀਕ ਹੈ ਨਾ ਹੁਣ ਤੂੰ ਉੱਥੇ ਕੂੜਾ ਦੇ ਕੇ ਉੱਤੇ ਉਹਦੇ ਹੋਰ ਖੇਡਦਾ ਤੇਰੇ ਵਾਲੇ ਤਫਾਫੇ ਨੂੰ ਦੇਖ ਕੇ ਉੱਤੇ ਚਾਰ ਬੰਦੇ ਹੋਰ ਖੇਡਣਗੇ ਠੀਕ ਹੈ ਨਾ ਮਨਦਾ ਤੁਹਾਡੇ ਗੱਲ ਸਹੀ ਹੈ ਮੈਂ ਤਾਂ ਅਲਟੀਮੇਟਲੀ ਹੋ ਗਿਆ ਨਾ ਕੰਮ ਸ਼ੁਰੂ ਹੋ ਹੀ ਹਾਂਜੀ ਉਹ ਤਾਂ ਠੀਕ ਹੈ ਮੰਗ ਲਾ ਜੁਰਮਾਨਾ ਮਾਫ ਕਰਦੇ ਸਰ ਜੀ ਮੈਨੂੰ ਪਤਾ ਨਹੀਂ ਸੱਚੇ ਬੜੇ ਨੇ ਮੈਂ ਸੁੱਟ ਗਿਆ ਸੀ ਜੀ ਜੀ ਜੇ ਮੈਨੂੰ ਪਤਾ ਹੁੰਦਾ ਮੈਂ ਤੇਰੀ ਗੱਲ ਕਰਦੇ ਨਹੀਂ ਲੱਗਦਾ ਮੈਂ ਅੰਦਰ ਕਰਦੇ ਮੰਨਣ ਦੀ ਇਹ ਸਾਰੇ ਬੜੇ ਥੈਂਕਸ ਸੋ ਮਚ ਤੁਸੀਂ ਸਾਡਾ ਏਰੀਆ ਸੁਧਾਰਤਾ ਜੀ ਮੈਂ ਵੀ ਸਾਹ ਤੂੰ ਵੀ ਆਪ ਨਾਲ ਖੜੇ ਹੋ ਤਾਂ ਸੁਣ ਰਿਹਾ ਨਾਲ ਤੁਸੀਂ ਆਏ ਹੋ ਸਾਹ ਬਹੁਤ ਹੈ ਯਾਰ ਸਾਰਾ ਪਤਾ ਨਾਲ ਫੈਲ ਗਿਆ ਕਮਰੇ ਦੇ ਅੰਦਰ ਤੱਕ ਬੋਲ ਹੁੰਦੀ ਸੀ ਕਿ ਪੂਰਾ ਹਾਲ ਸੀ ਕੋਈ ਆਦਾ ਵੀ ਸੀਗਾ ਗੈਟ ਤੇ ਮੈਂ ਵੀ ਕੁਝ ਨਹੀਂ ਕਰਦੇ ਆ ਥੋੜੇ ਜਿਹੀ ਗੱਲੇ ਆ ਸੁਨਾਣ ਤਾਂ ਹੋਣੀਆਂ ਮਾਫੀ ਆ ਤਾਂ ਕੋਈ ਲਫ਼ਜ਼ ਹੈ ਨਹੀਂਗਾ ਦੇਖੋ ਇਹ ਗਰੀਬ ਬੰਦਾ ਦੇਖ ਲਓ ਤੇ ਆਪਣੇ ਹਿਸਾਬ ਨਾਲ ਹੁਣ ਜੀ ਸਾਹ ਨੂੰ ਤਾਂ ਕੋਈ ਲੌਂਦਾ ਨਹੀਂ ਸਲਾਹ ਕਰਦੇ ਉਹਨਾਂ ਦਾ ਜੇ ਉੱਤੇ ਦਫ਼ਤਰ ਆ ਜਾਓ ਤੇ ਯਾਦਾਂ ਲੱਛਲ ਸਕੇ ਕੀ ਜੋ ਘਰ ਤੋਂ ਘਰ ਹੋ ਗਿਆ ਤੈਨੂੰ ਕਰ ਦੂਗਾ ਕਿਉਂਕਿ ਤੂੰ ਇਹ ਕਹਿ ਵੀ ਤੇਰੀ ਵਾਈਫ ਬਿਮਾਰ ਆ ਮੈਂ ਤੇ ਚਿੰਤਾ ਕਰ ਨਹੀ ਉਹਨੇ ਬੜਾ ਪਾਣੀ ਮੇਰੇ ਕੋ ਮੋਬਾਈਲ ਵੀ ਆਣੀ ਤੁਸੀਂ ਮੇਰਾ ਘਰ ਇੱਥੇ ਨੇੜੇ ਹੈਗਾ ਤੁਸੀਂ ਆ ਕੇ ਘਰੇ ਆ ਕੇ ਦੇਖ ਲਓਗੇ ਮੈਂ ਝੂਠ ਬੋਲਦਾ ਹਾਂ ਤੁਸੀਂ ਜੋ ਕਹਿੰਗੇ ਮੈਂ ਉਹ ਕਰਾਂਗਾ ਮੈਂ ਝੂਠ ਨਹੀਂ ਬੋਲਦਾ ਬਿਲਕੁਲ ਸੱਚ